ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਚਰੀਵਾਲ ਭਗਵੰਤ ਮਾਨ ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ ਇਹ ਰੋਜ਼ ਈਡੀ ਨੂੰ ਗਾਲਾਂ ਕੱਢਦੇ ਨੇ ਕਿ ਮੋਦੀ ਨੇ ਹਮਾਰੇ ਖਿਲਾਫ ਈਡੀ ਕੋ ਬਦਲਾਖੋਰੀ ਕੇ ਲਿਏ ਇਸਤੇਮਾਲ ਕੀਤਾ ਹੈ ਈਡੀ ਨੇ ਹਮਾਰੇ ਲੋਕੋ ਕੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਹੈ ਈਡੀ ਨੇ ਮਨੀਸ਼ ਸ਼ਸ਼ੋਡਿਆ ਕੋ ਗਲਤ ਗ੍ਰਿਫਤਾਰ ਕੀਤਾ ਹੈ ਈਡੀ ਨੇ ਸਤਿੰਦਰ ਜੈਨ ਕੋ ਗਲਤ ਗ੍ਰਿਫਤਾਰ ਕੀਤਾ ਹੈ ਈਡੀ ਨੇ ਮੇਰੇ ਕੋ ਗਲਤ ਗ੍ਰਿਫਤਾਰ ਕੀਤਾ ਹਾਲਾਂਕਿ ਇਹਨਾਂ ਦੀ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਨੇ ਪਰ ਈਡੀ ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਏਸੇ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ ਏਸੇ ਭਗਵੰਤਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ ਇੱਕ ਹੋਰ ਛੂਟਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ ਪਰ ਚਲਾਨ ਵੀ ਇੱਕ ਹਫ਼ਤੇ ਵਿੱਚ ਪੇਸ਼ ਕਰਤਾ ਵਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਗਾ ਡਾਕਟਰ ਵਿਜੇ ਸਿੰਘਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ ਆਪਣਾ ਹੀ ਮੰਤਰੀ ਕੱਢਿਆ ਅਸੀਂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਖੈਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਪੱਜੇ ਫਿਰਦੇ ਨੇ ਔਰ ਉਸ ਚਲਾਨ ਵਿੱਚ ਆ ਇੱਕ ਅੱਛੀ ਤਰ੍ਹਾਂ ਤੁਸੀਂ ਕਰੀ ਸਕੈਨ ਕਰ ਲਓ ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ ਰਾਜਾ RAM ਮੀਨਾ ਅਸਿਸਟੈਂਟ ਡਾਇਰੈਕਟਰ ED ਨਵੀਂ ਦਿੱਲੀ ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ ਦੇਖੋ ਕਿੱਡੇ 도ਗਲੇ ਬੰਦੇ ਨੇ ਆਪਣੇ ਖਿਲਾਫ ED ਨੂੰ ਝੂਠਾ ਕਰਾਰ ਦਿੰਦੇ ਨੇ ਖੇਰੀ ਖਿਲਾਫ ED ਦਾ ਇਸਤੇਮਾਲ 166 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ IO ਰਾਜਾ RAM ਮੀਨਾ ਦੇ ਆ ਸੁਣੋ ਕੀ ਕਹਿੰਦੇ ਨੇ ਦੌਰਾਨ ਤਫਤੀਸ਼ ਮਿਤੀ 6 10 2023 ਨੂੰ ਸਿਟ ਮੈਂਬਰ ਸ਼੍ਰੀ ਮਨਜੀਤ ਸਿੰਘ PPS ਕਪਤਾਨ ਪੁਲਿਸ ਆ ਫਾਜ਼ਿਲ ਕਾ ਵੱਲੋਂ ਸ਼੍ਰੀ ਰਾਜਾ ਰਾਮ ਮੀਨਾ ਅਸਿਸਟੈਂਟ ਡਾਇਰੈਕਟਰ ਦਫਤਰ ਇਨਫੋਰਸਮੈਂਟ ਡਾਇਰੈਕਟੋਰੇਟ ਅ ਪਰਿਵਰਤਨ ਪਵਨ ਡਾਕਟਰ ਏ ਪੀ ਜੇ ਅਬਦੁਲ ਖੁਲਾਮ ਰੋਡ ਨਵੀਂ ਦਿੱਲੀ ਦਾ ਬਿਆਨ ਧਾਰਾ 161 ਤਹਿਤ ਲਿਖਿਆ ਗਿਆ ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR02/STF-2021 ਦੀ ਤਫਦੀਸ਼ ਅਮਲ ਵਿੱਚ ਲਿਆਂਦੀ ਗਈ ਸੀ ਇਸ ਕੇਸ ਦੇ ਸਬੰਧ ਵਿੱਚ ਉਸਨੇ ਆਪਣੀ ਆਰਜੀ ਉਸਨੇ ਆਪਣਾ ਆਰਜੀ ਦਫ਼ਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ ਇਸ ਰਾਜਾ ਰਾਮ ਮੀਨਾ ਦਾ ਸਟੇਟਮੈਂਟ ਉਹ ਮੇਰੇ ਖਿਲਾਫ 161 ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ਈਡੀ ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲ ਦਾ ਕੇਸ ਜਿਹੜਾ ਅਲੱਗ ਬਣਾਇਆ ਜਦੋਂ 2021 ਵਿੱਚ ਮੈਨੂੰ ਅਰੈਸਟ ਕੀਤਾ ਉਹਦਾ ਸਾਰਾ ਵੇਰਵਾ ਮੇਰੇ ਚਲਾਨ ਫਾਜ਼ਲ ਕਾ ਦਾ ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ ਦੋਸਤੋ ਇਹਦਾ ਮਤਲਬ ਕੀ ਹੋਇਆ ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ ਦੋ ਗੱਲਾਂ ਤਾਂ ਹੋ ਨਹੀਂ ਸਕਦੀਆਂ ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘਟਾਲਾ ਇਨਵੈਸਟੀਗੇਟ ਕੀਤਾ ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ ਹਾਲਾਂਕਿ ਉਹ ਇੰਟਰਮ ਬੇਲ ਤੇ ਨੇ 1 ਜੂਨ ਤੱਕ ED ਨੇ ਉਸ ਇਨਟਰਮ ਬیل ਰਿਜੈਕਟ ਕਰਦਿਆਂ ਸੌਰੀ ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ ਕਿ ਯੂ ਆਰ ਦਾ ਕਿੰਗ ਪੇਨ ਆਫ ਦਿਸ ਇੰਟਾਇਰ ਲਿਕਰ ਸਕੈਮ ਕਿਉਂਕਿ ਕੇ ਕਵਤਾ ਨੇ BRS ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਸਨਾਬ ਘਟਾਲੇ ਦਾ ਬੈਨੀਫਿਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ED ਨੂੰ ਨਿਤ ਦਿਨ ਸਟੇਜਾਂ ਤੋਂ ਰਾਮਲੀਲਾ ਗਰਾਊਂਡ ਤੋਂ ਅਖਬਾਰਾਂ ਵਿੱਚ ਪੰਜਾਬ ਦੇ ਟੈਲੀਵਿਜ਼ਨ ਤੇ ਦਿੱਲੀ ਟੈਲੀਵਿਜ਼ਨ ਤੇ ਕਿ ਈਡੀ ਨੇ ਸਾਡੇ ਲੋਕੋ ਕੇ ਉਪਰ ਝੂਠੀ ਕਾਰਵਾਈ ਕੀਤੀ ਕੇਜਰੀਵਾਲ ਸਾਹਿਬ ਇੱਕ ਵਾਰ ਅੱਖ ਚੱਕ પા ਕੇ ਦੱਸਿਓ ਮੈਨੂੰ ਭਗਵੰਤਪਾਨ ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਈਡੀ ਨੂੰ ਈਡੀ ਨੂੰ ਝੂਠਾ ਘਰਾਰ ਦਿੰਨੇ ਹੋ ਕਿ ਈਡੀ ਦੀ ਕੋਈ ਭਰੋਸੇਯੋਗਤਾ ਨਹੀਂ ਗਈ ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲਖਾ ਤੁਸੀਂ ਈਡੀ ਨੂੰ ਕਿਉਂ ਰਿਲਾਇ ਕਰ ਰਹੇ ਹੋ ਦੀ ਸਟੇਟਮੈਂਟ ਇਹ ਤਾਂ ਹਲੇ ਸਿਰਫ ਇੱਕ ਹਿੱਸਾ ਦਾ ਨੂੰ ਦਿਖਾਇਆ ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟਿਗੇਟ ਕੇਸ ਕੀਤਾ ਇਹ ਇੱਕੋ ਕੇਸ ਸੀਗਾ ਔਰ ਉਹ ਸਾਰੇ ਨੂੰ ਮੇਰੇ ਚਾਰਜ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ ਐਦਾਂ ਦੇ ਡੁਪਲੀਕੇਟ ਬੰਦੇ 도ਗਲੇ ਬੰਦੇ ਦਿੱਲੀ ਵਿੱਚ ਈਡੀ ਗਲਤ ਚੰਡੀਗੜ੍ਹ ਦੇ ਖਿਲਾਫ ਈਡੀ ਕਰੈਕਟ ਇਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਹੈ ਇੱਕ ਉਟਾਲੇ ਬਾਜ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ ਅਗਰ ਕਿਤੇ ਸੀਬੀਆਈ ਦੀ ਤੇ ਈਡੀ ਦੀ ਜਾਂਚ ਸ਼ਰਾਬ ਕੋਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ ਇਹਨਾਂ ਦਾ ਹਸ਼ਰ ਇਹੀ ਹੋਵੇਗਾ ਦੂਸਰਾ ਨੁਕਤਾ ਜਿਹੜਾ ਕੇਚਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਬ ਆਈ ਡੋਨਟ نو ਹਿਸ ਫੁੱਲ ਨੇਮ ਕੋਈ ਵੈਬਬ ਗੁਪਤਾ ਕੇ ਕੌਣ ਹੈ ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ ੱਟਕੇ ਮਾਰੇ ਚਪੇੜਾ ਮਾਰੀਆਂ ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਉਹ ਕਿਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਹੋ ਤੁਸੀਂ ਅੰਨੇ ਭਗਤ मत ਬਣੋ ਇਹਨਾਂ ਦਾ ਕਿਰਦਾਰ ਦੇਖੋ ਇਹ ਕੀ ਕਰਦੇ ਨੇ ਕਹਿੰਦੇ ਕੀ ਕਰਦੇ ਕੀ ਇਸੇ ਵੈਬਬ ਗੁਪਤਾ ਨੇ ਜੋਗਿੰਦਰ ਯਾਦਵ ਨੂੰ ੱਟਕੇ ਮਾਰੇ ਇਹਨਾਂ ਨੇ ਪ੍ਰਸ਼ਾਂਤ ਪੂਸ਼ਨ ਨੂੰ ਵੀ ੱਟਕੇ ਮਰਵਾਇ ਕੁਠਵਾਇਆ ਇਹ ਸਾਰੇ ਚਾਲਬਾਜ਼ ਚਾਲਸਾਜ਼ ਨੇ ਔਰ ਪੰਜਾਬ ਦੇ ਦੁਖੀ ਨੇ ਔਰ ਔਰਤਾਂ ਦੇ ਦੁਖੀ ਨੇ ਮੈਂ ਆਪਣੀਆਂ ਸਤਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਹੈ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਏ ਔਰਤਾਂ ਨਾਲ 26 ਮਹੀਨੇ ਹੋ ਗਏ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਏ ਵਾ ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ ਅਸੀਂ ਬਾਅਦ ਚ ਦੇ ਦੇਾਂਗੇ ਉਹਨਾਂ ਨੂੰ ਕਹੋ ਫਿਰ 26 ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ ਹਰ ਔਰਤ ਦੇ ਘਰ ਵਿੱਚ 26000 ਰੁਪਏ ਸਾਡੇ ਅਕਾਊਂਟਸ ਪਾਉਂਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਜ਼ ਲਾਗੂ ਕਰ ਰਹੇ ਗੋਇੰਗ ਬੈਕ ਟੂ ਥਿਸ ਕੇਸ ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ केजरीवाल ਪਾਰਟੀ ਨੇ ਮੇਰੇ ਈਡੀ ਵਾਲੇ ਕੇਸ ਚ ਜਦੋਂ ਮੈਨੂੰ 2021 ਵਿੱਚ ਇਨਵੈਸਟਿਗੇਟ ਕਰ ਰਹੇ ਸੀ ਦਿੱਲੀ ਪੰਕਜ ਗੁੱਪਾ ਇਹ ਕਿਨਾਂ ਦਾ ਸੈਕਟਰੀ ਹੈ केजरीवाल ਦਾ ਚੇਲਾ ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਕਿ ਈਡੀ ਬਿਲਕੁਲ ਬਦਲਾਖੋਰੀ ਕਰ ਰਹੀ ਹੈ ਤਾਂ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਮਿਆਨ ਦਿੱਤਾ ਈਡੀ ਦੇ منی ਲਾਂਡਰਿੰਗ ਦੇ ਕੇਸ ਵਿੱਚ ਇਸ ਕਰਕੇ ਇਥੋਂ ਸਾਫ ਹੋ ਗਿਆ ਵਾ ਕਿ ਕੇਜਰੀਵਾਲ ਓਕੇ ਕਹਿੰਦੇ ਹੁੰਦੇ ਸਿਲੈਕਟਿਵ ਆ ਜਦੋਂ ਉਹਨਾਂ ਨੂੰ ਸੂਟ ਕਰਦਾ ਈਡੀ ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ਈਡੀ ਨੂੰ ਪੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ ਫੈਸਲਾ ਆਫਕੋਰਸ ਤੁਸੀਂ ਕਰਨਾ ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਔਰ ਸੰਗਰੂਰ ਦੇ ਲੋਕਾਂ ਨੂੰ ਮੈਂ ਕਹੂੰਗਾ ਵੋਟਰਜ਼ ਨੂੰ ਮੇਰੀ ਹੱਥ ਜੋੜ ਕੇ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਚਿਤਰਾ ਨਾਲ ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ ਬਹੁਤ ਹੀ ਜ਼ਿਆਦਾ ਧੋਗਲੇ ਬੰਦੇ ਨੇ ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ ਸੁਣੋ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬੇਬਲ ਕਲਾਂ ਦੀ ਕਤਲਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜ਼ੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ ਪਰसों ਚੌਥ ਜਸਟਿਸ ਜ਼ੂਰਾ ਸਿੰਘ ਪਬਲਿਕ ਡੋਮੇਨ ਚ ਆਏ ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੂਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਾਈਬਲ ਕਲਾਂ ਦੇ ਕਤਲ ਰਿਪੋਰਟ ਉਸ ਨੂੰ ਪਬਲਿਕਤਾ ਕਰ ਦਿਓ ਕਹਿੰਦੇ ਜੀ ਇਹ ਜੇ ਕੋਈ ਖਾਸ ਮੁੱਦਾ ਨਹੀਂ ਹੈ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਾਈਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲਿਟੀਕਲ ਮੁੱਦਾ ਸੀ ਇਹਨਾਂ ਵਾਸਤੇ ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ ਇਸ ਕਰਕੇ ਪੰਜਾਬ ਚ ਮੈਂ ਕਹਿਣਾ ਚਾਹੁੰਦਾ ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ ਸੀ 24 ਘੰਟੇ ਚ 24 ਘੰਟੇ ਚ ਬੇਅਦਬੀ ਉਹਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਲੰਧਰ ਤੋਂ ਉਹ ਵੀ ਵਿਚਾਰਾ ਠੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ ਕਹਿ ਰਿਹਾ ਕਿ ਝੁੱਠੇ ਨੇ ਡੋਗਲੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕੰਮ ਕੀਤਾ ਪ੍ਰਸ਼ਾਂਤ ਪੂਸ਼ਨ ਤੋਂ ਲੈ ਕੇ ਜਿਸ ਨੇ 5 ਕਰੋੜ ਦਿੱਤਾ ਯੋਗਿੰਦਰ ਯਾਦਵ ਔਰ ਅਸ਼ੋਕ ਤੋਸ਼ ਜਿਹੜੇ ਜਰਨਲਿਸਟ ਨੇ ਦਿੱਲੀ ਤੋਂ और कुमार विश्वास और डॉक्टर फुलका साहब डॉक्टर गांधी अपने तोडे छोटेपुर साहब गुरप्रीत कुग्गी खेरा किस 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 नु एना ने इस्तेमाल के डंप दी था people, throw, they use, they दे आर वेरी डेंजरस पीपल लेट मी टेल यू दे नॉट ओनली यूज एंड थ्रो बट दे यूज दे थ्रो एंड डिस्ट्रॉय योर कर पॉलिटिकल करियर छोटेपुर साहब के खिलाफ 2 लाख रुपए का स्ट्रिंग ऑपरेशन लाया सी इन्होंने सिर्फ ਕਿਸ ਨੇ ਅੱਜ ਤੱਕ ਈਡੀ ਉਸ ਦੀ ਸੀਡੀ ਦੇਖੀ ਇੱਕ ਆਦਮੀ ساری ਜ਼ਿੰਦਗੀ ਲਾਤੀ ਉਸ ਨੇ ਉਹਦੇ ਤੇ 2 ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲਿਟਿਕਲ ਕਰੀਅਰ ਖਤਮ ਕਰਤਾ ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ ਹੋਤਾ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ ਕਾਲ ਪੁਰਖ ਜਿਸ ਨੇ ਮੈਨੂੰ ਬਚਾਇਆ ਔਰ ਲੋਕਾਂ ਨੇ ਸਾਡੇ ਭਲਾਤ ਨੇ ਪਛਾਣਦੇ ਹੋਇਆ ਝਾੜੂ ਇੱਕ ਵਾਹਤ ਸੀ 2022 ਚ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਭਲਾਤ ਵਾਲੇ ਲੋਕਾਂ ਨੇ ਕਰਾਈ ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਹੀਂ ਗਾ ਤੁਸੀਂ 2 ਸਾਲਾਂ ਵਿੱਚ ਦੇਖ ਲਓ ਆਪਣੇ ird gird ਆਮ ਆਦਮੀ ਪਾਰਟੀ ਸਰਕਾਰ ਚੀਫ ਮਿਨਿਸਟਰ ਹੋਵੇ ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ 슈ਗਰ ਮਿਲਕ ਬੰਦ ਹੋ ਗਈ ਧੂਰੀ ਦੀ 13 ਕਰੋੜ ਰੁਪਏ ਬਕਾਇਆ ਨਹੀਂ ਦਿਵਾ ਸਕਿਆ ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲਓਵਰ ਬ੍ਰਿਜ ਨਹੀਂ ਬਣਾ ਸਕਿਆ ਮਸਤੂਆਣਾ ਸਾਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ ਉਥੇ ਨਹੀਂ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ ਕਹਿੰਦਾ ਹੁੰਦਾ ਸੀਗਾ ਕਿ ਇੱਕ ਬਾਦਲਾਂ ਤੇ ਤੇ ਕੈਪਟਨਾਂ ਦੇ ਨਹੀਂ ਪੱਥਰਾਂ ਨਾਲ ਝੁੱਟੇ ਖੁਰਕਦੇ ਨੇ ਝੁੱਟੇ ਹੀ ਖੁਰਕਨੇ ਨੇ ਭਗਵੰਤ ਤੇਰੇ ਨਹੀਂ ਪੱਥਰਾਂ ਨਾਲ 16 ਮੈਡੀਕਲ ਕਿਆ ਸੀ ਕਾਲਜ ਪੰਜਾਬ ਦੇ ਇੱਕ ਨਹੀਂ ਬਣਾ ਸਿੱਟੇ ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਅਪੀਲ ਆ ਕਿ ਸਮਾਂ ਲੱਗੇ ਆ ਰਿਹਾ ਸਾਡਾ ਸਾਥ ਦਿਓ ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂਗਾ ਸੰਗਰੂਰ ਦਾ ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ ਗਰੀਬ ਔਰਤਾਂ ਵਿਚਾਰੀਆਂ ਬਿਲਕ ਰੀਆਂ ਨੇ ਨਰੇਗਾ ਦੀ ਦਿਹਾੜੀ ਨੂੰ ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਰ ਨੂੰ ਬਚਨ ਵਾਦਿਆ